ਫਿਰੋਜ਼ਪੁਰ ਦੇ ਪਿੰਡ Donna Mattarh ਘੋੜੇ ਚੱਕ ਵਿੱਚ ਇੱਕ ਪਰਿਵਾਰ ਨੂੰ ਉਦੋਂ ਮਾਲੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ, ਜਦੋਂ ਉਹਨਾਂ ਦੇ ਘਰ ਵਿੱਚ ਬੰਨੇ ਡੰਗਰ ਸੜ ਕੇ ਸੁਆਹ ਹੋ ਗਏ। ਪਰਿਵਾਰ ਨੂੰ ਜਦੋਂ ਪਤਾ ਲੱਗਿਆ ਤਾਂ ਉਹਨਾਂ ਦੇ ਡੰਗਰਾਂ ਨੂੰ ਬਚਾਉਣ ਲਈ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਤਾਂ ਕੀਤੀ ਗਈ, ਲੇਕਿਨ ਇਸ ਤੋਂ ਪਹਿਲਾਂ ਹੀ ਡੰਗਰ ਅੱਗ ਦੀ ਭੇਟ ਚੜ੍ਹ ਗਏ, ਜਿਸ ਕਰਕੇ ਪਰਿਵਾਰ ਵੱਡੇ ਮਾਲੀ ਨੁਕਸਾਨ ਦਾ ਸਾਹਮਣਾ ਕਰ ਰਿਹਾ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਸਰਹੱਦੀ ਇਲਾਕਾ ਹੋਣ ਦੇ ਕਾਰਨ ਲੋਕਾਂ ਕੋਲ ਕੰਮਕਾਜ ਇੰਨਾ ਨਹੀਂ ਹੈ, ਜਿਸ ਨਾਲ ਲੋਕ ਆਪਣੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚਲਾਉਂਦੇ ਹਨ। ਲੇਕਿਨ ਜਦ ਕੋਈ ਕੁਦਰਤੀ ਮਾਰ ਪੈ ਜਾਂਦੀ ਹੈ ਤਾਂ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅੱਜ ਇੱਕ ਪਰਿਵਾਰ ਦੇ ਘਰ ਵਿੱਚ ਪਸ਼ੂਆਂ ਵਾਲੀ ਝੋਪੜੀ ਦੇ ਵਿੱਚ ਅੱਗ ਲੱਗ ਗਈ, ਜਿਸ ਦੇ ਵਿੱਚ ਡੰਗਰ ਬੰਨੇ ਹੋਏ ਸਨ। ਅਚਾਨਕ ਅੱਗ ਲੱਗਣ ਕਾਰਨ ਬੰਨੇ ਹੋਏ ਡੰਗਰ ਅੱਗ ਦੀ ਭੇਟ ਚੜ੍ਹ ਗਏ, ਜਿਸ ਕਾਰਨ ਮਾਲੀ ਨੁਕਸਾਨ ਕਾਫੀ ਹੋ ਗਿਆ ਔਰ ਪਰਿਵਾਰ ਨੇ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਦੀ ਬਣਦੀ ਜਿਹੜੀ ਕਿ ਸਹਾਇਤਾ ਕੀਤੀ ਜਾਵੇ ਔਰ ਸਮਾਜ ਸੇਵੀਆਂ ਨੂੰ ਵੀ ਉਹਨਾਂ ਅਪੀਲ ਕੀਤੀ ਹੈ ਕਿ ਉਹਨਾਂ ਦੀ ਬਣਦੀ ਸਹਾਇਤਾ ਕੀਤੀ ਜਾਵੇ ਤਾਂ ਜੋ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲ ਸਕੇ। ਆਪਾਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਜਿਹੜੇ ਪਸ਼ੂਆਂ ਦੀ ਕੀਮਤ ਲੱਖਾਂ ਦੇ ਵਿੱਚ ਹੈ ਔਰ ਉਹਨਾਂ ਦੇ ਸਾਰੇ ਪਸ਼ੂ ਅੱਗ ਦੀ ਭੇਟ ਚੜ੍ਹ ਗਏ ਹਨ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਉਹਨਾਂ ਦੀ ਮਦਦ ਦੇ ਲਈ ਪਿੰਡ ਵਾਸੀ ਵੀ ਪਹੁੰਚੇ ਔਰ ਰਿਸ਼ਤੇਦਾਰ ਵੀ ਪਹੁੰਚੇ, ਲੇਕਿਨ ਕਿਸੇ ਤਰ੍ਹਾਂ ਦੀ ਵੀ ਕੋਈ ਬਚਾਅ ਨਹੀਂ ਹੋ ਪਾਇਆ। ਉਦੋਂ ਤੱਕ ਅੱਗ ਕਾਫੀ ਫੈਲ ਗਈ ਸੀ ਜਦੋਂ ਤੱਕ ਬਚਾਅ ਕਾਰਜ ਸ਼ੁਰੂ ਕੀਤਾ ਗਿਆ ਅਤੇ ਪਸ਼ੂ ਸਾਰੇ ਜਿਹੜੇ ਕਿ ਉਹਨਾਂ ਦੇ ਅੱਗ ਦੀ ਭੇਟ ਚੜ੍ਹ ਗਏ। ਤੁਸੀਂ ਵੀ ਦੇਖੋ ਤਸਵੀਰਾਂ, ਕਿਵੇਂ ਪਰਿਵਾਰ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ।
ਕੀ ਨਾਮ ਤੇਰਾ?
ਮੇਰਾ ਨਾਮ ਕਿੱਕਰ ਸਿੰਘ ਜੀ।
ਕਿੱਕਰ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਪਿੰਡ ਘੋੜਾ ਚੱਕ, ਚੱਕ ਦੋਨੇ ਪਿੰਡ।
ਹਾਂਜੀ, ਜਿਹੜੀ ਅੱਗ ਲੱਗੀ, ਕੀ ਕਾਰਨ ਹੋ ਗਿਆ ਜਿਹੜਾ ਅੱਗ ਲੱਗਣ ਦਾ?
ਇਹ ਜੀ ਪਤਾ ਹੀ ਨਹੀਂ, ਅੱਗ ਲੱਗ ਗਈ ਸੀ ਤੇ ਮੈਂ ਗਿਆ ਹੋਇਆ ਸੀ ਮਮਦੋਟ। ਅੱਗੇ ਮੈਂ ਟਾਈਮ ਨਾਲ ਡੈਡੀ ਵਰ ਨਾਲ ਚਲਾ ਜਾਣਾ, ਪੱਠੇ ਤੇ ਕੰਮ ਕਰਦੇ ਡੈਡੀ ਵਰੀ, ਸਵੇਰ ਸ਼ਾਮ, ਰਾਤ ਨੂੰ ਆਉਂਦੇ, ਸਵੇਰ ਤੜਕੇ ਚਲੇ ਜਾਈਦਾ। ਤੇ ਉਧਰੋਂ ਮੈਂ ਆਇਆ ਤੇ ਮੈਂ ਅੱਜ ਛੁੱਟੀ ਕੀਤੀ ਸੀ ਡੈਡੀ ਵਰ ਨਾਲ, ਮੈਂ ਗਿਆ ਸੀ ਮਮਦੋਟ, ਆਧਾਰ ਕਾਰਡ ਦਾ ਨਾਮ ਚੇਂਜ ਕਰਾਉਣਾ ਸੀ ਤੇ ਉਹ ਸਾਈਟ ਬੰਦ ਸੀ ਤੇ ਮੈਂ ਆ ਗਿਆ ਟਾਈਮ ਨਾਲ ਤੇ ਉਹ ਕਹਿੰਦੇ ਵੀ ਲੇਟ ਥੋੜ੍ਹੀ ਜਿਹਾ ਆਇਆ ਜੀ 1 ਕੁ ਵਜੇ। ਮੈਂ ਗਿਆ ਤੇ ਮੈਂ ਪਹਿਲੇ 1 ਵਜੇ ਤੋਂ ਪਹਿਲੇ ਗਿਆ ਚਲਾ ਸੀ, ਸਾਈਟ ਚੱਲ ਪਈ, ਮੈਂ ਆ ਗਿਆ ਟਾਈਮ ਨਾਲ ਤੇ ਮੈਂ ਆ ਕੇ ਦੇਖਿਆ ਵੀ ਗਾਂ ਨੂੰ ਧੁੱਪ ਆਈ ਖੜੀ ਹੈ। ਅੱਗੇ ਵੀ ਅਸੀਂ ਟਾਈਮ ਨਾਲ ਬੰਨ੍ਹ ਦਈਦਾ, ਅੱਜ ਮੈਂ ਕਿਹਾ ਵੀ ਚੱਲ ਉੱਥੇ ਛਾਂ ਹੈਗੀ ਏ, ਮੈਂ ਥੋੜ੍ਹੀ ਲੇਟ ਬੰਨ੍ਹ ਦਾਂਗਾ ਵੀ ਉੱਥੇ ਛਾਂ ਹੈ, ਠੰਡੀ ਛਾਂ ਹੈ। ਤੇ ਫਿਰ ਮੈਂ ਆਇਆ ਅੰਦਰ ਬੰਨ੍ਹਿਆ, ਮੈਂ ਅੰਦਰ ਗਿਆ ਤੇ ਵੀ ਧੁੱਪ ਮੂੰਹ ਤੇ ਵੱਜੀ ਸੀ, ਗਰਮੀ ਬਹੁਤ ਸੀ। ਮੈਂ ਕਿਹਾ ਪੱਖਾ ਚਲਾ ਕੇ ਝੱਟ ਆਰਾਮ ਕਰ ਲੈਣਾ। ਤੇ ਮੈਂ ਆਰਾਮ ਕਰਨ ਲਈ ਗਿਆ ਤੇ ਬਾਹਰੋਂ ਸਿਸਟਰ ਦੀ ਆਵਾਜ਼ ਆਈ ਵੀ ਵੀਰੇ ਵੀਰੇ ਅੱਗ ਲੱਗ ਗਈ। ਤੇ ਮੈਂ ਬਾਹਰ ਆਇਆ, ਉਹ ਗੋਠੇ ਤੋਂ ਲੱਗੀ ਸੀ ਅੱਗ। ਤੇ ਮੈਂ ਪਹਿਲੇ ਤਾਂ ਮੋਟਰ ਦਾ ਪਹਿਲੇ ਚਲਵਾਈ, ਆਵਾਜ਼ ਮਾਰਤੀ, ਉਧਰੋਂ ਉਧਰੋਂ ਰੌਲਾ ਪਾ ਦਾ ਵੀ ਸਾਰੇ ਆ ਜਾਓ, ਵੀ ਇਕੱਠੇ ਹੋਣ ਲੱਗ ਪਏ। ਤੇ ਮੈਂ ਪਹਿਲੇ ਅੰਦਰ ਭੱਜਣ ਲੱਗਾ, ਮੈਂ ਕਿਹਾ ਵੀ ਸ਼ਾਇਦ ਹੀ ਖੋਲ ਖੋਲ ਲਵਾਂ ਤੇ ਉਹ ਅੱਗ ਬਹੁਤ ਸੀ ਤੇ ਸੇਕੇ ਕਾਰਨ ਪਹਿਲੇ ਗਾਂ ਮਰ ਗਈ ਤੇ ਮੈਂ ਭੱਜਿਆ ਤੇ ਮੈਨੂੰ ਵੀ ਸੇਕਾ ਲੱਗ ਗਿਆ ਥੋੜ੍ਹਾ ਜਿਹਾ। ਤੇ ਫਿਰ ਮੈਂ ਉਹਦੇ ਬਾਅਦ ਚ ਪਾਣੀ, ਹਾਂਜੀ, ਮੈਂ ਪਾਣੀ ਪੂਣੀ ਪਾਉਂਦਾ ਰਿਹਾ, ਉਧਰ ਤੂੜੀ ਨੂੰ ਅੱਗ ਲੱਗ ਗਈ।
ਹੂੰ ਹੂੰ। ਤੁਸੀਂ ਜ਼ਖਮੀ ਹੋ ਗਏ?
ਅੱਧਾ ਘੰਟਾ ਘੰਟਾ ਮੋਟਰ ਚਲਾਈ, ਉਧਰੋਂ ਇੱਕ ਨਾਲ ਹੈਗਾ ਗਵਾਂਢੀ, ਉਹਨਾਂ ਨੂੰ ਵੀ ਕਿਹਾ ਮੋਟਰ ਚਲਾਓ, ਮੋਟਰ ਚਲਾਈ ਤੇ ਬਹੁਤ ਪਾਣੀ ਪੂਣੀ।
ਬਚਾਉਣ ਦੀ ਕੋਸ਼ਿਸ਼ ਕੀਤੀ ਤੁਸੀਂ?
ਹਾਂਜੀ, ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਬਚੀ।
ਪਰ ਨਹੀਂ ਬਚੀ। ਦੋਨਾਂ ਨਹੀਂ ਬਚੇ?
ਹਾਂਜੀ।
ਇਹ ਕੀ ਨਾਲ?
ਇਹ ਬੱਚਾ ਜੀ।
ਗਾਂ ਦਾ ਬੱਚਾ ਹੈ?
ਹਾਂਜੀ, ਅਜੇ ਥੋੜਾ ਟਾਈਮ ਹੀ ਆ ਸੀ ਸੂਈ ਨੂੰ।
ਸੂਈ ਸੀ?
ਹਾਂਜੀ।
ਹੁਣ ਕੀ ਮੰਗ ਹੈ ਤੁਸੀਂ? ਮਦਦ ਦੀ ਮੰਗ?
ਹਾਂਜੀ, ਮਦਦ ਦੀ ਮੰਗ।
ਮਦਦ ਕੀਤੀ ਜਾਵੇ।
ਹਾਂਜੀ।
ਕੀ ਇਹਦਾ ਹੀ ਸਹਾਰਾ ਸੀਗਾ ਤੁਹਾਨੂੰ?
ਹਾਂਜੀ, ਇਹਦਾ ਹੀ ਸਾਰਾ ਅਸੀਂ ਡੇਅਰੀ ਤੇ ਦੁੱਧ ਪਾਉਂਦੇ ਸੀ।
ਰੋਜੀ ਰੋਟੀ ਇਹਦੀ ਸੀ ਗਾਂ ਤੋਂ?
ਹਾਂਜੀ। ਹਾਂਜੀ।
ਠੀਕ।
ਨਿੱਕੇ ਨਿੱਕੇ ਬੱਚੇ ਨੇ ਇਹਨਾਂ ਨੂੰ।
ਕੀ ਨਾਮ ਤੁਹਾਡਾ?
ਆਪਣਾ ਨਾਂ ਜੰਗੀਰ ਕੌਰ।
ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇਹਨਾਂ ਦੇ ਨਾਲ ਗੁਆਂਢ ਰਹਿਣਾ।
ਗੁਆਂਢੀ ਹੋ ਤੁਸੀਂ? ਕਿਸ ਤਰ੍ਹਾਂ ਅੱਗ ਜਿਹੜੀ ਲਪਟਾਂ ਦਿਖ ਰਹੀਆਂ, ਕਿਸ ਤਰ੍ਹਾਂ ਦੇਖਿਆ ਤੁਸੀਂ?
ਹਾਂਜੀ। ਇਹਨਾਂ ਦੇ ਲਮਟ ਪਹਿਲਾਂ ਤਾਂ ਮਾੜੀ ਜਿਹੀ ਝੁਲਕਾ ਲੱਗਾ ਹੈ, ਉਦੋਂ ਦਮ ਇੱਕ ਹੀ ਬੰਬੂਕਾ ਨਿਕਲ ਪਿਆ।
ਹਾਂ ਹਾਂ। ਕਿੰਨੀ ਕੁ ਜ਼ਿਆਦਾ ਅੱਗ ਦੀਆਂ ਲਪਟਾਂ ਸੀ?
ਬਹੁਤ ਜ਼ਿਆਦਾ ਸੀ।
ਬੜੀ ਭਿਆਨਕ ਅੱਗ ਸੀ।
ਹਾਂ, ਬਹੁਤ ਜ਼ਿਆਦਾ ਸੀ।
ਥੱਲੇ ਕੀ ਸੀਗਾ?
ਥੱਲੇ ਇੱਕ ਗਊ ਸੀ, ਇੱਕ ਬੱਚਾ ਸੀ ਛੋਟਾ ਜਿਹਾ, ਬੇਜ਼ਬਾਨ ਸੀ।
ਬੇਜ਼ਬਾਨ ਸੀਗੇ? ਦੋਨਾਂ ਦੀ death?
ਹਾਂ, ਦੋਨਾਂ ਦੀ ਡੈਥ ਹੋ ਗਈ। ਤੇ ਜਿਹੜਾ ਸਾਡਾ ਪੋਤਰਾ ਸੀ ਨਾ, ਉਹ ਭੱਜ ਤੇ ਜਾਣ ਲੱਗਾ ਹੈ ਤੇ ਉਹ ਨਾਲ ਦੀ ਬਾਂਹ ਤੇ ਹੇਕਾ ਲੱਗਾ ਤੇ ਭੱਜ ਕੇ ਆ ਗਿਆ ਬਾਹਰ।
ਹਾਂ ਹਾਂ।
ਤੇ ਇਹਨਾਂ ਦੀ ਜਿੰਨੀ ਕੁ ਮਦਦ ਹੋਈ ਜਾਵੇ ਨਾ, ਇਹਨਾਂ ਦੀ ਕੀਤੀ ਜਾਵੇ।
ਅੱਗ ਕਿੰਨੇ ਕੁ ਵਜੇ ਲੱਗੀ?
ਅੱਗ ਲੱਗ ਗਈ ਹੈ 1:10।
ਦੁਪਹਿਰ ਕੁ ਵੇਲੇ?
ਹਾਂ, 1:10, ਹਾਂ, ਦੁਪਹਿਰ ਵੇਲੇ।
ਦੁਪਹਿਰ ਕੁ ਵੇਲੇ। ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ, ਜਿਹੜੀ ਅੱਗ ਲੱਗੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਤੇ ਕਿਵੇਂ ਲੱਗੀ ਅੱਗ?
ਜੀ, ਮੇਰਾ ਪਿੰਡ ਹੈਗਾ ਮਾੜੇ ਕਲਾਂ, ਗੁਰੂ ਹਰਸਹਾਏ ਕੋਲ।
ਹੂੰ ਹੂੰ ਹੂੰ।
ਤੇ ਇਹ ਮੇਰੇ ਰਿਸ਼ਤੇਦਾਰ ਨੇ ਮੈਨੂੰ ਕਰੀਬ 2:30 ਵਜੇ ਦੇ ਫੋਨ ਗਿਆ ਵੀ ਇਸ ਤਰ੍ਹਾਂ ਆਪਣੀ ਗਾਂ ਨੂੰ ਛੱਪਰੀ ਨੂੰ ਅੱਗ ਲੱਗ ਗਈ ਹੈ ਤੇ ਵਿੱਚ ਇੱਕ ਆਪਣੀ ਗਾਂ ਸੀ ਸੂਣ ਵਾਲੀ, ਜੋ ਕਿ 6 ਮਹੀਨੇ ਦੇ ਕਰੀਬਨ ਗੱਭਣ ਸੀ, ਤੇ ਇੱਕ ਵੱਛਾ ਸੀਗਾ ਨਾਲ, ਤੇ ਉਹ ਆਪਣੇ ਦੋਵੇਂ ਝੁਲਸ ਗਏ ਨੇ।
ਹੂੰ ਹੂੰ ਹੂੰ। ਹਾਂ।
ਤੇ ਮੈਂ ਔਨ the support ਇੱਥੇ ਆ ਕੇ ਪਹੁੰਚਿਆ ਹਾਂ ਤੇ ਦੇਖਿਆ ਆ ਕੇ ਵੀ ਗਾਂ ਪੂਰੀ ਤਰ੍ਹਾਂ ਝੁਲਸ ਗਈ ਹੈ, ਗਾਂ ਵੀ ਮਰ ਚੁੱਕੀ ਹੈ ਤੇ ਵੱਛਾ ਵੀ ਮਰ ਚੁੱਕਾ ਹੈ।
ਹੂੰ ਹੂੰ।
ਗਾਂ ਸੂਣ ਵਾਲੀ ਸੀ, ਜੋ ਕਿ ਰੋਜੀ ਰੋਟੀ ਇਹਨਾਂ ਦੀ ਸੀਗੀ। ਇਹ ਵਿਚਾਰੇ ਆਪ ਮਜ਼ਦੂਰ ਨੇ, ਮਜ਼ਦੂਰੀ ਦਾ ਕੰਮ ਕਰਦੇ ਨੇ, ਭੱਠੇ ਤੇ ਇੱਟਾਂ ਪਾਉਂਦੇ ਨੇ, ਪਥੇਰ ਦਾ ਕੰਮ ਕਰਦੇ ਨੇ।
ਹੂੰ ਹੂੰ।
ਤੇ ਲੜਕਾ ਇਹਨਾਂ ਦਾ ਘਰ ਸੀਗਾ ਤੇ ਉਹਨੇ ਆ ਕੇ ਤਕਰੀਬਨ ਇਹ ਮੌਕਾ ਸੰਭਾਲਾ, ਜੋ ਵੀ ਕੋਸ਼ਿਸ਼ ਬਹੁਤ ਕੀਤੀ ਵਿਚਾਰੇ ਨੇ ਬਚਾਉਣ ਦੀ, ਪਰ ਬਚਾ ਨਹੀਂ ਸਕਿਆ। ਹਾਂ, ਉਹਦੇ ਘਰ ਬਚਾਉਣ ਦੇ ਚੱਕਰ 'ਚ ਇਹਦੀ ਆਪਦੀ ਸਗੋਂ ਬਾਂਹ ਝੁਲਸ ਗਈ ਹੈ।
ਜ਼ਖਮੀ ਉਹ ਵੀ ਹੋ ਗਿਆ? ਠੀਕ।
ਤੇ ਜਿੰਨੀ ਵੀ ਮਦਦ ਹੋ ਸਕਦੀ ਹੈ ਮੇਰੇ ਦਾਨੀ ਵੀਰਾਂ ਵੱਲੋਂ, ਉਨੀ ਹੈਲਪ ਕੀਤੀ ਜਾਵੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਜਾਂ ਕਿ ਇਹਨਾਂ ਵਿਚਾਰੇ ਗਰੀਬਾਂ ਦੀ ਮਦਦ ਹੋ ਸਕੇ।
ਹੂੰ ਹੂੰ। ਠੀਕ।